ਸਤਿ ਸ੍ਰੀ ਅਕਾਲ ਜੀ। ਅੱਜ ਸਾਰੇ ਪਿੰਡ ਦੇ ਕਾਲਾ sanghian ਨੂੰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਜਿਹੜੀ ਅਸੀਂ, ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਆਪਣੇ ਉੱਧਰ ਹੜ੍ਹ ਪੀੜਤਾਂ ਵਾਸਤੇ ਹਰ ਕੋਈ ਸੇਵਾ ਕਰਦਾ, ਤੇ ਮੈਂ ਵੀ ਸੋਚਿਆ, ਕਿਉਂਕਿ ਮੈਨੂੰ ਕਿਸੇ ਛੋਟੇ ਜਿਹੇ ਪਿੰਡ ਵਾਲੇ ਨੇ ਮਿਹਣਾ ਮਾਰਿਆ ਵੀ ਅਸੀਂ ਦੋ ਵਾਰੀ ਉੱਥੇ ਟਰਾਲੀਆਂ ਭਰ ਕੇ ਰਾਸ਼ਨ ਲੈ ਚੁੱਕੇ ਹਾਂ, ਵੀ ਤੁਹਾਡੇ ਪਿੰਡ ਚੋਂ ਕੋਈ ਨਹੀਂ ਗਿਆ। ਇਸ ਕਰਕੇ ਮੈਂ, ਕਿਉਂਕਿ ਘਰਾਂ ਦੇ ਹਾਲਾਤ ਸਾਰਿਆਂ ਦੇ ਇਹੋ ਜਿਹੇ ਹੁੰਦੇ ਆ, ਕਈ ਵੇਲੇ ਨਹੀਂ ਹੁੰਦਾ। ਮੈਂ ਕਈ ਵੇਲੇ ਦੇਖਣ ਨੂੰ ਚੀਜ਼ ਹੋਰ ਲੱਗਦੀ ਹੁੰਦੀ, ਕਿਸੇ ਨੇ ਕਹਿਣਾ ਤੂੰ ਚੱਲ ਜਾਂਦਾ 50-60 ਹਜ਼ਾਰ ਲਾ ਕੇ, ਕਈ ਵੇਲੇ ਘਰਾਂ ਦੀਆਂ ਕਈ ਮਜਬੂਰੀਆਂ ਹੁੰਦੀਆਂ। ਇਸ ਲਈ ਮੈਂ ਆਪਣੇ ਫਰੈਂਡਾਂ ਨੂੰ ਨਾਲ ਦੋ ਚੌਂ ਨੂੰ ਲਾਇਆ ਤੇ ਮੈਂ ਕਿਹਾ ਚਲੋ ਆਪਾਂ ਸਾਰੇ ਪਿੰਡ 'ਚ ਉਗਰਾਹੀ ਕਰੀਏ। ਅੱਜ ਮੈਨੂੰ ਇਹ ਪਤਾ ਲੱਗ ਗਿਆ ਵੀ ਉਗਰਾਹੀ ਕਰਨੀ ਵੀ ਬੜੀ ਔਖੀ ਆ, ਕਿਉਂਕਿ ਕਈ ਬੰਦੇ ਦਿੰਦੇ ਉਗਰਾਹੀ ਖੁਸ਼ ਖੁਸ਼ ਹੋ ਕੇ ਤੇ ਕਈ ਬੰਦੇ ਇਦਾਂ ਕਰਦੇ ਆ ਵੀ ਜਿੱਦਾਂ ਉਹ ਸਾਨੂੰ ਪੈਸਾ ਦੇਣ ਲੱਗੇ ਹੁੰਦੇ ਆ। ਮਤਲਬ ਉਹਨਾਂ ਦਾ ਦੇਖਣ ਦਾ ਨਜ਼ਰੀਆ ਇਦਾਂ ਦਾ ਹੁੰਦਾ ਵੀ ਅਸੀਂ ਇਹਨਾਂ ਨੂੰ ਪੈਸੇ ਦੇਣ ਲੱਗੇ ਆ, ਜਿੱਥੇ ਬੰਦੇ ਨੂੰ ਥੋੜ੍ਹਾ ਜਿਹਾ ਘਾਟਾ ਜਿਹਾ ਮਹਿਸੂਸ ਹੁੰਦਾ ਵੀ ਯਾਰ ਮੈਂ ਕਾਹਤੋਂ ਤੁਰਿਆ ਫਿਰਦਾ। ਪਰ ਆਪਾਂ ਕੋਈ ਗੱਲ ਨਹੀਂ, ਆਪਣੇ ਕਿਸਾਨ ਭਰਾ ਦੁਖੀ ਆ, ਜੇ ਕੋਈ ਵੀ ਗੱਲ ਝੱਲਣੀ ਪਵੇ, ਇਦਾਂ ਦੀ ਕੋਈ ਗੱਲ ਨਹੀਂ। ਫਿਰ ਦੂਜੀ ਗੱਲ ਇਹ ਆ ਵੀ ਅਸੀਂ ਜਿਹੜੀ ਪਿੰਡ ਚੋਂ ਉਗਰਾਹੀ ਕੀਤੀ ਆ, ਉਹਦੇ ਲਈ ਸਾਨੂੰ ਕੋਈ ਸਾਡੇ ਨਾਲ ਹੀ ਨਹੀਂ ਤੁਰਿਆ। ਬਹੁਤ ਮਤਲਬ ਆਪਣੇ ਮੁੰਡਿਆਂ ਨੂੰ ਕਿਹਾ, ਕਈਆਂ ਨੂੰ ਕਿਹਾ, ਕਿਸੇ ਨੇ ਕੋਈ ਨਹੀਂ ਇਦਾਂ ਦਾ ਮਤਲਬ ਸਾਡੇ ਨਾਲ ਤੁਰਿਆ। ਸਿਰਫ ਅਸੀਂ ਚਾਰ ਪੰਜ ਜਣੇ ਸਾਰੇ ਜਣੇ ਗਏ ਆ। ਤੇ ਜਿਹੜੀ ਪਿੰਡ ਚੋਂ ਉਗਰਾਹੀ ਕੀਤੀ ਆ, ਉਹ ਸਾਡੇ ਦੇ ਕੋਲ 37,700 ਰੁਪਈਆ ਉਗਰਾਹੀ ਹੋਈ ਆ। ਇਹਦੇ ਵਿੱਚੋਂ ਕਈ ਇਦਾਂ ਦੇ ਮਾਤੜ ਘਰ ਸੀਗੇ, ਜਿਹੜੇ ਮੀਡੀਅਮ ਘਰ, ਜਿਨ੍ਹਾਂ ਨੇ ਹਜ਼ਾਰ ਹਜ਼ਾਰ ਰੁਪਈਆ ਦਿੱਤਾ, ਤੇ ਕਈ ਇਦਾਂ ਦੇ ਕਰੋੜਾਂਪਤੀ ਅਸਾਮੀ ਸੀ ਜਿਨ੍ਹਾਂ ਨੇ 50-50 ਰੁਪਈਏ ਵੀ ਵਿੱਚ ਦਿੱਤੇ ਆ। ਜਿਹੜੇ ਕਿਸਾਨਾਂ ਕਰਕੇ ਅੱਜ ਆਪਾਂ ਉੱਡੇ ਫਿਰਦੇ ਆ, ਜਿਨ੍ਹਾਂ ਕਰਕੇ ਏਡੇ ਏਡੀਆਂ ਸ਼ਾਪਾਂ ਦੁਕਾਨਾਂ ਪਾਈਆਂ ਆ, ਤੇ ਅੱਜ ਉਹ ਮੁਸੀਬਤ ਆ, ਜਿਹੜੇ ਹਰ ਥਾਂ ਜਾ ਕੇ ਸਾਰਿਆਂ ਦੀ ਬਾਂਹ ਫੜਦੇ ਆ, ਤੇ ਅੱਜ ਉਹਨਾਂ ਨੂੰ ਲੋੜ ਪੈਂਦੀ ਆ ਤੇ ਕਈ ਬੰਦੇ ਬਹੁਤ ਹੀ ਹੱਥ ਘੁੱਟਦੇ ਆ। ਕੋਈ ਨਹੀਂ, ਆਪਾਂ 500-700, 1000, 2000 ਉਦਾਂ ਵੀ ਖਰਚ ਹੀ ਲਈਦਾ, ਕੋਈ ਵੱਡੀ ਗੱਲ ਨਹੀਂ। ਜੇ ਆਪਾਂ ਕਿਸੇ ਆਪਣੇ ਜੱਟ ਭਰਾ ਜਾਂ ਹੋਰ ਭਾਈਚਾਰੇ ਜਿੰਨੇ ਵੀ ਆਪਣੇ, ਇਕੱਲੇ ਜੱਟ ਨਹੀਂ, ਉੱਥੇ ਨੁਕਸਾਨ ਹੋਇਆ ਜ਼ਮੀਨਾਂ ਸਭ ਤੋਂ ਵੱਧ ਕਿਸਾਨਾਂ ਦਾ, ਪਰ ਹੋਰ ਵੀ ਉੱਥੇ ਸਾਡੇ ਭਰਾ ਭੈਣ ਬਹੁਤ ਆ, ਸਾਰੀਆਂ ਬਰਾਦਰੀਆਂ, ਉਹਨਾਂ ਦਾ ਵੀ ਨੁਕਸਾਨ ਬਹੁਤ ਹੋਇਆ। ਇਸ ਲਈ 37,700 ਰੁਪਈਆ ਜਿਹੜਾ ਮੇਰੇ ਕੋਲ ਆਇਆ ਸੀਗਾ, ਕਈ ਵੀਰਾਂ ਨੇ, ਇੱਕ ਹੋਰ ਤੁਹਾਨੂੰ ਦੱਸਾਂ ਕਮੈਂਟ, ਦੋ ਚਾਰ ਵੀਰਾਂ ਨੇ ਮੈਨੂੰ ਦੱਸਿਆ ਵੀ ਇਹ ਖਾਣ ਪੀਣ ਵਾਲੇ ਨਾਲ ਲਈ ਫਿਰਦਾ ਵੀਰ। ਕਿਸੇ ਵੀਰ ਨੇ ਮੈਨੂੰ ਇਹ ਗੱਲ ਕਹੀ ਵੀ ਇਹਨਾਂ ਨੂੰ ਕੀ ਹੋਣਾ, ਇਹ ਤਾਂ ਖਾਣ ਪੀਣ ਵਾਲੇ ਨਾਲ ਲਈ ਫਿਰਦਾ। ਗੱਲ ਹੁੰਦੀ ਬਾਈ ਇਮਾਨਦਾਰੀ। ਮੈਂ ਜਿੰਨੀਆਂ ਵੀ ਕਿਸੇ ਦੀਆਂ ਵੀਡੀਓ ਪਾਈਆਂ, ਜਿੰਨਾ ਵੀ ਕਿਸੇ ਦਾ ਇਲਾਜ ਕਰਾਇਆ, ਵਿਦ ਪ੍ਰੂਫ ਦੇ ਦੂਜੀ ਵਾਰੀ ਵੀਡੀਓ ਪਾ ਕੇ ਦੱਸਿਆ ਵੀ ਕਿਹਨੇ ਮੈਨੂੰ ਕਿੰਨੇ ਪੈਸੇ ਪਾਏ ਆ, ਕਿੱਥੇ ਕੀ ਖਰਚਾ ਹੋਇਆ ਆ। ਜਦੋਂ ਮਰਜ਼ੀ ਮੇਰੇ ਨਾਲ ਆ ਜਾਏ। ਜੇ ਇਦਾਂ ਦੇ ਪੈਸਿਆਂ ਨਾਲ ਹੀ ਹੈ ਨਾ ਆਪਾਂ ਸੈੱਟ ਹੋਣਾ ਹੁੰਦਾ, ਤੇ ਜਿੰਨੇ ਮੇਰੇ ਫੋਲੋਅਰ, ਮੈਂ ਕਦੀ ਕਦੇ ਮਾਤੜ ਨਾਲ ਨਾ ਯਾਰੀ ਲਾਉਂਦਾ। ਮੇਰੇ ਬਹੁਤ ਤਕੜੇ ਤਕੜੇ ਯਾਰ, ਆਪਾਂ ਨੂੰ ਇਦਾਂ ਦਾ ਕੋਈ ਨਹੀਂ। ਜੇ ਰੱਬ ਨੇ ਦੇਣਾ ਹੋਇਆ ਤਾਂ ਅਸੀਂ ਆਪਣੇ ਕੰਮ ਖੋਲ੍ਹੇ, ਬਾਬਾ ਆਪੇ ਹੀ ਬਰਕਤ ਪਾਊ। ਤੇ 37,700 ਉਹਨਾਂ ਵੀਰਾਂ ਨੇ, ਜਿਨ੍ਹਾਂ ਨੂੰ ਕਹਿੰਦੇ ਆ ਬੀੜੀ ਪੀਂਦੇ ਸੀ ਨਾਲ, ਉਹ ਕਰਦੇ ਸੀ, ਉਹਨਾਂ ਨੇ ਹਰ ਘਰ ਜਾ ਕੇ 37,700 ਰੁਪਈਆ ਤੇ ਮੈਨੂੰ ਲੱਗਾ ਵੀ ਇੰਨੇ ਪੈਸਿਆਂ ਦੇ ਵਿੱਚ, ਇਹ ਕਹਿੰਦੇ ਟਰਾਲੀ 'ਚ ਲੰਗਰ ਲੈ ਕੇ ਜਾਣਾ, ਵੀ ਕੀ ਟਰਾਲੀ ਦਾ ਇਹ ਇੰਨੇ 'ਚ ਤਾਂ ਤੇਲ ਹੀ ਪੈ ਜਾਣਾ। ਫਿਰ ਮੈਂ ਬਾਹਰ ਆਪਣੇ ਦੋ ਚਾਰ ਵੀਰਾਂ ਨੂੰ ਫੋਨ ਕੀਤੇ। ਮੇਰੇ ਨਾਲ ਮੇਰੇ ਭਰਾ NRI ਵੀਰ ਜੀਂਦੇ ਰਹਿਣ, ਜਿਹੜੇ ਹਰ ਟਾਈਮ ਖੜ੍ਹੇ ਰਹਿੰਦੇ ਆ। ਤੇ ਉਹਨਾਂ ਦੇ ਵਿੱਚੋਂ ਮੈਨੂੰ 35,000 ਰੁਪਈਆ ਸਾਡੇ ਗਗਨ ਵੀਰ ਖਾਸ ਕਾਲੇ, ਗੱਗਾ ਉਹਨੂੰ ਕਹਿੰਦੇ ਆ, 35,000 ਰੁਪਈਆ ਉਹਨੇ ਮੈਨੂੰ ਪਾਇਆ। ਤੇ 10,000 ਮੇਰੇ ਵੀਰ ਮਨਦੀਪ ਨੇ, ਰੌਣਕੀ ਅੰਕਲ ਦਾ ਮੁੰਡਾ ਮਨਦੀਪ ਮੇਰਾ ਫਰੈਂਡ, ਉਹਨੇ ਇੱਕੋ ਹੀ ਆਵਾਜ਼ ਤੇ 10,000 ਰੁਪਈਆ ਉਹਨੇ ਪਾਇਆ ਤੇ 10,000 ਰੁਪਈਆ ਮੇਰੇ ਜੱਸੇ ਵੀਰ ਨੇ ਪਾਇਆ, ਜਿਹੜੇ ਖੂਹ ਤੇ ਧੂੰਦੀਆਂ ਦੇ। ਇਹ ਤਿੰਨਾਂ ਵੀਰਾਂ ਨੇ ਪੈਸੇ ਪਾਏ ਆ। ਉੱਦਾਂ ਅਸੀਂ ਐਤਵਾਰ ਨੂੰ ਜਾਣਾ ਸੀ, ਮੇਰੇ ਹੋਰ ਕਈ ਫਰੈਂਡ ਵੀ ਕਹਿੰਦੇ ਹਜੇ ਰੁਕ ਜਾ, ਥੋੜ੍ਹਾ ਚਿਰ ਰੁਕ ਜਾ। ਤੇ ਇਹ ਸਾਡੇ ਕੋਲ ਸਾਰੇ 92,700 ਰੁਪਈਆ ਬਣਦਾ। 25-25 ਦਾ ਹਿਸਾਬ ਲਿਖਿਆ। ਜਦੋਂ ਰਸਦ ਵੀ ਲੈਣੀ ਆ, ਉਦੋਂ ਵੀ ਇਕੱਠਿਆਂ ਨੇ ਲੈਣੀ ਆ, ਜਦੋਂ ਜਾਣਾ ਉਦੋਂ ਵੀ ਇਕੱਠਿਆਂ ਨੇ ਜਾਣਾ। ਜਿਹੜਾ ਮਰਜ਼ੀ ਆ ਕੇ ਗੱਲ ਕਰ ਲਵੇ, ਇਹ ਨਹੀਂ ਵੀ ਪਹਿਲਾਂ ਆਪਾਂ ਸੇਵਾ ਕਰ ਲਈ, ਮੁੜ ਕੇ ਨਾ ਬੋਲ ਤੇ ਆਏ ਨੇ ਤੇ ਦੱਸਣਾ ਹੈ ਹੀ ਨਹੀਂ ਬਾਈ ਕਿੰਨੇ ਕਿਹਨੇ ਪੈਸੇ ਦਿੱਤੇ ਆ, ਠੀਕ ਆ ਨਾ? ਇਸ ਕਰਕੇ ਮੈਂ ਉਹ ਜਿਹੜੇ ਮੇਰੇ ਨਾਲ ਫਰੈਂਡਾਂ ਨੇ, ਜਿਨ੍ਹਾਂ ਨੇ ਉਗਰਾਹੀ ਕੀਤੀ ਤੇ ਜਿਨ੍ਹਾਂ ਨੇ ਸਾਨੂੰ ਖੁਸ਼ ਹੋ ਕੇ ਉਗਰਾਹੀ ਦਿੱਤੀ ਜਾਂ ਉੱਦਾਂ ਦਿੱਤੀ, ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਤੇ ਜੇ ਇਸ ਵੀਰ ਨੇ, ਹੁਣ ਅਸੀਂ ਇੱਕ ਦਿਨ ਰੱਖਣਾ ਆ, ਹਜੇ ਕੋਈ ਪੱਕਾ ਦਿਨ ਨੀਗਾ ਵੀ ਮਤਲਬ ਕਿਹੜਾ ਦਿਨ ਰੱਖਣਾ ਆ, ਉਹ ਤੁਹਾਨੂੰ ਵੀਡੀਓ 'ਚ ਦੱਸ ਦਾਂਗੇ। ਤੇ ਜਿੱਦਣ ਅਸੀਂ ਜਾਣਾ ਹੋਊ, ਮੈਂ ਸਾਰੇ ਪਿੰਡ ਦੇ ਨੌਜਵਾਨਾਂ ਨੂੰ ਇਹ ਬੇਨਤੀ ਕਰਦਾ, ਮੋਹਤਬਰਾਂ ਨੂੰ ਵੀ ਇਹ ਬੇਨਤੀ ਕਰਦਾ ਵੀ ਸਾਡੇ ਨਾਲ ਚੱਲਿਓ, ਕਿੱਥੇ ਜਾਣਾ, ਕੀ ਲੈ ਕੇ ਜਾਣਾ, ਇਹ ਵੀ ਸੁਝਾਅ ਦਿਓ। ਅਸੀਂ ਤੁਹਾਡੇ ਬੱਚੇ ਆ, ਜੇ ਕੋਈ ਗਲਤੀ ਹੋ ਜਾਂਦੀ ਹੁੰਦੀ ਆ ਤੇ ਉਹਨੂੰ, ਕਿਉਂਕਿ ਲੀਡਰ ਨੀਗੇ, ਹੁਣ ਮੈਂ 10-15 ਮਿੰਟ ਬੋਲਣਾ, ਦੋ ਚਾਰ ਲਫ਼ਜ਼ ਇੱਧਰ ਉੱਧਰ ਹੋ ਜਾਂਦੇ ਹੁੰਦੇ, ਤੁਹਾਡੇ ਭਰਾ ਆ, ਉੱਤੇ ਛੱਡਿਆ ਕਰੋ, ਕਿਉਂਕਿ ਆਪਾਂ ਗਲਤੀ ਮਾਫੀ ਮੰਗ ਲਈਦੀ ਬਾਅਦ ਚ ਨਾ। ਤੇ ਜੇ ਕਿਸੇ ਵੀਰ ਨੇ ਸਾਡੇ ਨਾਲ ਸੰਪਰਕ ਕਰਨਾ, ਉਹ ਮੇਰੇ ਨੰਬਰ ਤੇ 8437913473 ਤੇ ਮੇਰੇ ਨਾਲ ਕਰ ਲਵੇ। ਅਸੀਂ ਹਫ਼ਤੇ ਤਾਈਂ ਜਾਣਾ ਜਾਂ ਜਿੱਦਾਂ ਵੀ ਹੋਇਆ, ਉਹ ਤੁਹਾਨੂੰ ਦਿਨ ਜ਼ਰੂਰ ਦੱਸਾਂਗੇ। ਤੇ 92,000 ਸਾਡੇ ਕੋਲ 700 ਰੁਪਈਆ ਜਮ੍ਹਾਂ ਹੋ ਗਿਆ। ਜਿਸ ਵੀਰ ਨੇ ਵੀ ਸੰਪਰਕ ਕਰਨਾ, ਉਹ ਮੇਰਾ ਜਿਹੜਾ ਨੰਬਰ ਦੱਸਿਆ ਆ 843791, ਉੱਤੇ ਸੰਪਰਕ ਕਰਕੇ ਤੇ ਸਾਡੇ ਨਾਲ ਜ਼ਰੂਰ ਜਾ ਸਕਦਾ। ਤੇ ਸਾਨੂੰ ਇਹ ਵੀ ਸੁਝਾਅ ਦਿਓ ਵੀ ਕੀ ਲੈ ਕੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।